ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ, ਉਹਨੇ ਕੁਛ ਨਹੀਂ ਦੇਖਿਆ। ਜਿਹਨੇ ਬਾਘੇ ਪੁਰਾਣੇ ਦੇ ਲੱਸੀ ਵਾਲੇ ਗੋਲ ਗੱਪੇ ਨਹੀਂ ਖਾਧੇ, ਉਹਨੇ ਕੁਛ ਨਹੀਂ ਖਾਧਾ। ਅੱਜ ਤੁਹਾਨੂੰ ਮਿਲਾਉਂਦੇ ਆ ਲੱਸੀ ਵਾਲੇ ਗੋਲ ਗੱਪੇ ਵਾਲਿਆਂ ਨਾਲ। ਰਾਮਵੀਰ ਲੱਸੀ ਵਾਲੇ ਗੋਲ ਗੱਪੇ ਵਾਲੇ। ਉਹਨਾਂ ਦਾ ਕਹਿਣਾ ਕਿ ਉਹ 1980 ਤੋਂ ਇਹ ਕਾਰੋਬਾਰ ਕਰ ਰਹੇ ਹਨ। ਉਹਨਾਂ ਦੇ ਦਾਦਾ ਟੋਪੀ ਵਾਲਾ ਬਾਬਾ ਦੇ ਨਾਮ ਨਾਲ ਮਸ਼ਹੂਰ ਸੀ ਅਤੇ ਉਹ ਪਾਣੀ ਦੀ ਜਗ੍ਹਾ ਗੋਲ ਗੱਪਿਆਂ ਵਿੱਚ ਲੱਸੀ ਦੀ ਵਰਤੋਂ ਕਰਦੇ ਸਨ ਅਤੇ ਸ਼ੁੱਧਤਾ ਨਾਲ ਗੋਲ ਗੱਪੇ ਬਣਾਉਂਦੇ ਸਨ ਅਤੇ ਸਫਾਈ ਦਾ ਪੂਰਾ ਪੂਰਾ ਖਿਆਲ ਰੱਖਦੇ ਸਨ। ਗੋਲ ਗੱਪੇ ਬਣਾਉਣ ਵੇਲੇ ਉਹ ਬਾਲਾ ਜੀ ਦਾ ਸਿਮਰਨ ਕਰਦੇ ਸਨ ਅਤੇ ਕੰਮ ਦੇ ਨਾਲ ਨਾਲ ਰਾਮ ਨਾਮ ਦਾ ਜਾਪ ਕਰਦੇ ਸਨ। ਬਾਘਾ ਪੁਰਾਣਾ ਦੇ ਮੋਗਾ ਰੋਡ ਤੇ ਗੋਲ ਗੱਪਿਆਂ ਦੀਆਂ ਰੇਹੜੀਆਂ ਲਗਾਉਂਦੇ ਸਨ ਅਤੇ ਉਹਨਾਂ ਦਾ ਕਹਿਣਾ ਕਿ ਅੱਜ ਸਾਡੇ ਬੱਚੇ ਪੰਜ ਜਗ੍ਹਾ ਸਟਾਲਾਂ ਲਗਾ ਕੇ ਲੋਕਾਂ ਨੂੰ ਕਰਾਰੇ ਹਾਜ਼ਮੇਦਾਰ ਗੋਲ ਗੱਪੇ ਖਵਾ ਰਹੇ ਸਨ। ਉਹਨਾਂ ਦਾ ਕਹਿਣਾ ਕਿ ਜਿਹੜਾ ਵਿਅਕਤੀ ਇੱਕ ਵਾਰੀ ਸਾਡੇ ਗੋਲ ਗੱਪੇ ਖਾ ਜਾਂਦਾ, ਉਹ ਸਾਡਾ ਪੱਕਾ ਗਾਹਕ ਬਣ ਜਾਂਦਾ ਹੈ।
ਵਧੀਆ ਹੁੰਦੇ ਆ, ਸਵਾਦ ਹੁੰਦੇ, ਨਾਲੇ ਕਰਾਰੇ ਹੁੰਦੇ ਆ।
ਕਰਾਰੇ ਹੁੰਦੇ ਆ। ਤੇ ਤੁਸੀਂ ਕਦੋਂ ਕਦੋਂ ਖਾਣ ਆਉਂਦੇ ਆ?
ਅਸੀਂ ਹਫ਼ਤੇ ਦੇ ਬਾਅਦ, ਹਫ਼ਤੇ 'ਚ ਦੋ ਤਿੰਨ ਵਾਰੀ ਆ ਜਾਈਦਾ।
ਆ ਜਾਈਦਾ।
ਗੋਲ ਗੱਪੇ ਲੱਸੀ ਵਾਲੇ ਬਹੁਤ ਵਧੀਆ।
ਅੱਛਾ।
ਅਸੀਂ ਪਿੰਡ ਗੱਜਣ ਵਾਲੇ ਤੋਂ ਸਪੈਸ਼ਲੀ ਖਾਣ ਆਉਂਦੇ ਹਾਂ ਜੀ।
ਗੱਜਣ ਵਾਲੇ? ਅੱਛਾ ਜੀ, ਗੱਜਣ ਵਾਲੇ ਤੋਂ ਹੈ।
ਹਾਂਜੀ, ਆ ਪੈਕ ਕਰਾ ਕੇ ਲੈ ਕੇ ਜਾਣੇ ਕੁਛ ਜੀ।
ਅੱਛਾ, ਇੰਨੇ ਟੇਸਟੀ ਹੁੰਦੇ ਆ?
ਹੈਂ ਜੀ?
ਇੰਨੇ ਟੇਸਟੀ ਹੁੰਦੇ ਆ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਕੁ ਚਿਰ ਤੋਂ ਖਾਣ ਲੱਗੇ ਆ?
ਕਾਫੀ ਟਾਈਮ ਹੋ ਗਿਆ, ਹੋ ਗਿਆ 3-4 ਸਾਲ ਜੀ।
ਅੱਛਾ, ਇਹਨਾਂ ਦੇ ਪੱਕੇ ਗਾਹਕ ਹੈ?
ਹਾਂਜੀ, ਹਾਂਜੀ, ਹਾਂਜੀ।
ਇੱਥੇ ਜੌਬ ਕਰਦੇ ਜੀ ਗਵਰਨਮੈਂਟ ਸਕੂਲ 'ਚ।
ਅੱਛਾ, ਤੇ ਕਿਸ ਤਰ੍ਹਾਂ ਦੇ ਗੋਲ ਗੱਪੇ?
ਬਹੁਤ ਵਧੀਆ ਬਣਾਉਂਦੇ।
ਤੇ ਸਫਾਈ ਪੱਖੋਂ ਕਿਵੇਂ ਹੈ?
ਸਫਾਈ ਪੱਖੋਂ ਵੀ ਵਧੀਆ ਜੀ।
ਕਰਾਰੇ ਹੁੰਦੇ ਗੋਲ ਗੱਪੇ?
ਅਸੀਂ ਆਉਂਦੇ ਹੀ ਇਹਨਾਂ ਕੋਲੇ ਜੀ, ਹੋਰ ਕਿਸੇ ਕੋਲ
ਅੱਛਾ, ਤੇ ਖਾਣੇ ਤੁਸੀਂ ਇਹਨਾਂ ਕੋਲੋਂ?
ਸਾਨੂੰ ਹੋ ਗਿਆ ਜੀ ਸਾਲ ਇੱਥੇ, ਮੈਂ ਤਾਂ ਰਹਿਣਾ ਗਾ ਨਾਨਕੇ ਆਪਦੇ।
ਅੱਛਾ।
ਇੱਥੇ ਡਿਊਟੀ ਕਰਕੇ ਇੱਥੇ ਰਹਿਣਾ ਪੈਂਦਾ ਜੀ।
ਤੇ ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਸਾਡਾ ਮਲੋਟ ਏਰੀਏ 'ਚ ਪੈ ਗਿਆ ਜੀ।
ਅੱਛਾ, ਮਲੋਟ ਹੈ।
ਹਾਂਜੀ।
ਤੇ ਤੁਸੀਂ ਇਹਦੇ ਗੋਲ ਗੱਪਿਆਂ ਦੇ ਫੈਨ ਹੈ?
ਉਹ ਹਾਂਜੀ, ਅਸੀਂ ਘਰੇ ਵੀ ਲੈ ਕੇ ਜਾਂਦੇ ਹੁੰਦੇ ਪੈਕ ਕਰਾ ਕੇ।
ਹੈਂ? ਅੱਛਾ।
ਮਲੋਟ ਜਦੋਂ ਜਾਂਦੇ ਨਾ ਇੱਧਰੋਂ ਉਦੋਂ ਲੈ ਕੇ ਜਾਂਦੇ ਇਹਨਾਂ ਕੋਲ।
ਅੱਛਾ, ਠੀਕ ਹੈ।
ਹਾਂਜੀ।
ਇੰਨੇ ਵਧੀਆ ਲੱਗਦੇ ਹੈ?
ਹਾਂਜੀ, ਬਹੁਤ ਵਧੀਆ, ਸਫਾਈ ਵੀ ਵਧੀਆ ਇਹਨਾਂ ਦੀ ਤੇ ਬਣਾਉਂਦੇ ਬਹੁਤ ਸਵਾਦ ਹੈ।
ਅੱਛਾ, ਠੀਕ ਹੈ।
ਹਾਂ।
ਰਾਮਵੀਰ ਜੀ, ਤੁਸੀਂ ਗੋਲ ਗੱਪੇ ਕਿਸ ਤਰ੍ਹਾਂ ਬਣਾਉਂਦੇ ਆ, ਦੱਸੋ।
ਆਹ ਵੇਖੋ, ਬਾਲਾ ਜੀ ਦਾ ਨਾਂ ਲੈ ਕੇ ਜੀ ਰਾਮ ਰਾਮ ਹੀ ਕਰੀ ਜਾਣਾ, ਬਾਲਾ ਜੀ ਦਾ ਨਾਂ ਲੈ ਕੇ ਸਵੇਰੇ ਲੱਗ ਜਾਂਦੇ ਆ।
ਹਾਂ।
1980
ਹਾਂਜੀ।
ਤੋਂ ਸ਼ੁਰੂ ਕਰੀ ਜਾਂਦਾ ਤੇ 24 ਹੋ ਗਈ।
ਹਾਂਜੀ।
ਹੁਣ ਲਾ ਲਓ ਹਿਸਾਬ ਤੁਸੀਂ ਕਿੰਨਾ ਚਿਰ ਹੋ ਗਿਆ। ਉਸ ਤੋਂ ਪਹਿਲਾਂ ਦਾਦੇ ਪੜਦਾਦੇ ਕਰਦੇ ਸੀਗੇ।
ਇਹ ਤੁਸੀਂ ਜਿਹੜੇ ਲੱਸੀ ਵਾਲੇ ਗੋਲ ਗੱਪੇ ਬਣਾਉਂਦੇ, ਇੱਥੇ ਇਕੱਲੇ ਆਪਣੇ ਬਣਦੇ ਕਿ ਹੋਰ ਵੀ ਕਿਤੇ ਬਣਦੇ ਆ?
ਆਪਣੇ ਬਾਘੇ ਪੁਰਾਣੇ ਆ ਬਸ, ਹੋਰ ਕਿਤੇ ਨਹੀਂ ਗੇ।
ਇਹ ਖੋਜ ਕਿਹਨੇ ਕੀਤੀ ਹੈ ਜੀ ਲੱਸੀ ਵਾਲੇ ਗੋਲ?
ਇਹ ਮੇਰੇ ਦਾਦੇ ਨੇ।
ਦਾਦੇ ਦਾ ਕੀ ਨਾਮ ਸੀ?
ਗੰਗਾ ਸਾਹਿਬ।
ਗੰਗਾ ਸਰ। ਉਹ ਪਹਿਲਾਂ ਗੋਲ ਗੱਪੇ ਕਿੱਥੇ ਬਣਾਉਂਦੇ ਸੀਗੇ?
ਸੰਨ 40 ਚੋਂ।
ਕਿੱਥੇ ਬਣਾਉਂਦੇ ਸੀਗੇ?
ਗੰਗਾ ਨਗਰ, ਕੇਸਰੀ ਸਿੰਘਪੁਰ।
ਗੰਗਾ ਨਗਰ। ਤੇ ਉਹ ਸਾਰੀ ਉਮਰ ਗੰਗਾ ਨਗਰ ਰਹੇ ਜਾਂ ਬਾਕੀ ਪਿੰਡ ਵੀ ਕੰਮ ਕਰਦੇ ਰਹੇ?
ਨਹੀਂ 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 ਨਹੀਂ, ਉੱਥੋਂ ਤੋਂ ਥੋੜ੍ਹਾ ਚਿਰ ਕਰਕੇ ਫਿਰ ਇੱਧਰ ਹੀ ਆ ਗਏ ਸੀਗੇ ਉਹ।
ਅੱਛਾ।
ਪਹਿਲਾਂ ਉਹ ਰਹੇ ਸੀਗੇ ਧਰਮਕੋਟ, 6 ਕੁ ਮਹੀਨੇ ਲਾਏ ਸੀਗੇ ਉਹਨਾਂ ਨੇ ਧਰਮਕੋਟ, ਉਸ ਤੋਂ ਬਾਅਦ ਇੱਥੇ ਆ ਗਏ ਸੀ ਬਾਘੇ ਪੁਰਾਣੇ।
ਹੂੰ। ਹਾਂਜੀ।
ਫਿਰ ਇੱਥੇ ਹੀ ਜਿੱਦੀ ਬਸ ਇੱਥੇ ਹੀ ਰਹਿ ਗਏ।
ਅੱਛਾ, ਲੱਸੀ ਵਾਲੇ ਗੋਲ ਗੱਪੇ ਤੁਹਾਡੇ ਹੀ ਮਿਲਦੇ ਇੱਥੇ ਹੈਂ?
ਹਾਂ ਹਾਂ।
ਤੇ ਇਹਨਾਂ ਨੂੰ ਆਪ ਨੂੰ ਹੋਰ ਵੀ ਤੁਹਾਡੀਆਂ ਰੇਹੜੀਆਂ ਕਿੰਨੀਆਂ ਲੱਗਦੀਆਂ ਵਾ?
ਤਿੰਨ ਕੁ ਮੇਰੀਆਂ, ਦੋ ਮੇਰੇ ਭਰਾ ਦੀਆਂ।
ਅੱਛਾ, ਤੇ ਲੋਕੀ ਕਿਸ ਤਰ੍ਹਾਂ ਦਾ ਰਿਸਪੌਂਸ ਦਿੰਦੇ ਆ?
ਇਹ ਤਾਂ ਹੁਣ ਅਗਲਾ ਤਾਂ ਖਾ ਕੇ ਤਾਂ ਸਾਰਾ ਕੁਝ ਬਤਾ ਹੀ ਦਿੰਦਾ ਹੈ।
ਕੀ ਕਹਿੰਦੇ ਲੋਕੀ?
ਵੀ ਐਂ ਹੀ ਪੁੱਛਦੇ ਜਿਵੇਂ ਤੁਸੀਂ ਪੁੱਛੀ ਜਾਂਦੇ ਕਿ ਵੀ ਇਹ ਲੱਸੀ ਵਾਲੇ ਕਿੱਦਾਂ ਸਿੱਕੇ ਤੁਸੀਂ, ਕਿਵੇਂ ਸਿੱਕੇ?
ਅੱਛਾ।
ਵੀ ਬਣਾਉਂਦੇ ਤਾਂ ਦੂਜੇ ਪਾਣੀ ਵਾਲੇ ਆ ਲੋਕ ਤਾਂ ਖੱਟੇ ਵਾਲੇ।
ਹਾਂ ਹਾਂ
ਤੇ ਹੈ ਤਾਂ ਟੇਸਟੀ, ਪਰ ਇਹ ਬਣਾਏ ਕਿਸ ਤਰ੍ਹਾਂ ਸੀਗੇ, ਕਿਵੇਂ ਸਿੱਕੇ? ਮੈਂ ਕਿਹਾ ਵੀ ਆਪਾਂ ਨੂੰ ਤਾਂ ਪਤਾ ਹੀ ਨਹੀਂ।
ਹਾਂ।
ਦਾਦੇ ਪੜਦਾਦਿਆਂ ਦਾ ਕੰਮ ਹੈ, ਹੁਣ ਆਪਾਂ ਨੂੰ ਕੀ ਪਤਾ ਕਿਵੇਂ ਸਿੱਕੇ ਉਹਨਾਂ ਨੇ, ਕਿਵੇਂ ਨਹੀਂ ਸਿੱਕੇ।
ਅੱਛਾ।
ਇਹ ਐਂ ਆਪਾਂ ਕਹਿ ਕੇ ਦਿੰਦੇ ਉਹਨਾਂ ਨੂੰ। ਥੱਲੇ ਤੋਂ ਉੱਪਰ ਤੱਕ ਆ ਜਾਓ, ਤੁਹਾਨੂੰ ਇੱਕ ਵੀ ਮੱਖੀ ਜਾਂ ਕਿਸੇ ਪਾਸੇ ਵੀ ਕੂੜਾ ਕਰਕਟ ਕਿਸੇ ਕੋਈ ਚੀਜ਼ ਮਿਲ ਜੇ, ਕਿਉਂਕਿ ਅਸੀਂ ਆਪ ਵੀ ਖਾਣੇ ਹੁੰਦੇ, ਤੁਹਾਨੂੰ ਵੀ ਖਵਾਣੇ, ਆਪ ਵੀ ਖਾਣੇ। ਸਾਡਾ ਸਫਾਈ ਦਾ ਹੀ ਸਾਥ ਜ਼ਿਆਦਾ ਧਿਆਨ ਹੈ, ਹੋਰ ਕਿਸੇ ਵੱਲ ਹੋਵੇ ਨਾ ਹੋਵੇ। ਮੰਨਦਾ ਮੈਂ ਗੋਲ ਗੱਪੇ ਵਾਲੇ ਦੇ ਘਰੇ ਨਹੀਂ ਹੁੰਦੀ, ਮਗਰ ਆਪਣੇ ਆਪ ਨੂੰ ਆਪਣੇ ਤੋਂ ਮਤਲਬ ਹੈ। ਪੂਰੀ ਤੁਹਾਨੂੰ ਸਫਾਈ ਮਿਲੂਗੀ, ਸਾਫ ਸੁਥਰੀ ਚੀਜ਼ ਮਿਲੂਗੀ।
ਨਹੀਂ, ਲੋਕੀ ਕਹਿੰਦੇ ਨੇ ਵੀ ਗੋਲ ਗੱਪੇ ਨਾ ਖਾਓ, ਪੇਟ ਦੁਖਣ ਲੱਗ ਪੈਂਦਾ ਵਾ ਤੇ ਗੰਦਗੀ ਹੁੰਦੀ ਹੈ, ਵਿੱਚ ਹੱਥ ਘੋਲੇ ਵੀ ਹੁੰਦੇ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਾਡੇ ਨਾ ਇੱਕ ਵੀ ਹੱਥ ਲੱਗਣੀ ਹੈ, ਸਾਡੀ ਤਾਂ ਦੋ ਉਂਗਲਾਂ ਹੀ ਲੱਗਣੀਆਂ ਬਸ ਗੋਲ ਗੱਪੇ ਫੜਨ ਤੇ। ਸਾਰੇ ਕਿਸੇ ਦੇ ਵਿੱਚ ਕੜਛੀਆਂ ਹੀ ਚੱਲਣਗੀਆਂ ਤੇ ਗਲਾਸੀਆਂ ਚੱਲਣਗੀਆਂ।
ਅੱਛਾ।
ਸਾਨੂੰ ਕੋਈ ਵੀ ਹੱਥ ਘੋਲਣ ਦਾ ਕੋਈ ਵੀ ਬਿਲਕੁਲ ਵੀ ਮਤਲਬ ਨਹੀਂ, ਤੇ ਦਸਤਾਨੇ ਸਾਡੇ ਪਾਏ ਹੁੰਦੇ ਆ, ਕੋਈ ਵੀ ਦਿੱਕਤ ਨਹੀਂ ਕਿ ਬਸ ਦੋ ਉਂਗਲਾਂ ਨਾਲ ਗੋਲ ਗੱਪਾ ਹੀ ਫੜਨਾ, ਕਿਉਂਕਿ ਪਾਣੀ ਦੇ ਵਿੱਚ ਜਦੋਂ ਜਾਣਾ।
ਨਹੀਂ, ਗੋਲ ਗੱਪਿਆਂ ਤੇ ਇਲਜ਼ਾਮ ਤਾਂ ਜ਼ਿਆਦਾ ਇਹੀ ਲੱਗਦਾ ਨਾ ਵੀ ਲੋਕੀ ਗੰਦਗੀ ਜ਼ਿਆਦਾ ਖਵਾ ਦਿੰਦੇ ਆ।
ਉਹ ਗੰਦਗੀ ਉਹ ਨਾ ਜਿਹੜੇ ਹੱਥ ਨਾਲ ਹੀ ਘੋਲ ਮੋਲ ਕਰਦੇ ਆ, ਉਹ ਉਹਨਾਂ ਦਾ ਕੰਮ ਹੈ ਖੱਟੇ ਪਾਣੀ ਵਾਲਿਆਂ ਦਾ। ਸਾਡੇ ਤਾਂ ਲੱਸੀ ਵਾਲਾ ਪਾਣੀ ਹੈ, ਉਹ ਕੜਛੀਆਂ ਨਾਲ ਹੀ ਭਰਿਆ ਜਾਣਾ।
ਹਾਂ। ਠੀਕ।
ਲਾਇਆ ਹੀ ਨਹੀਂ ਸੀਗਾ, ਉਹ ਤਾਂ ਛੋਟੇ ਛੋਟੇ ਚਮਚੇ ਹੁੰਦੇ ਸੀਗੇ ਤੇ ਬਸ ਐਂ ਪਾ ਪਾ ਕੇ ਬਸ ਚੱਲ ਬਾਈ, ਤੇ ਡੂਣੇ ਤੇ ਖਵਾਉਂਦਾ ਸੀਗਾ।
ਨਹੀਂ, ਉਹ ਗੋਲ ਗੱਪੇ ਵੇਚਦੇ ਕਿੱਥੇ ਸੀਗੇ?
ਉਹ ਮੋਗਾ ਰੋਡ ਤੇ ਹੀ, ਜਿੱਥੇ ਇਹਨਾਂ ਦੀ ਦਵਾਈ ਵਾਲੇ ਜਿਹੜੇ ਧਰਮੇ ਬਿਜਲੀ ਵਾਲੇ ਦੀ ਦੁਕਾਨ ਸੀਗੀ, ਇੱਥੇ ਬਹਿੰਦੇ ਸੀਗੇ।
ਅੱਛਾ।
ਮੁੜ ਕੇ ਜਿੱਥੇ ਗੁਰੇਜਾ ਹੈ, ਇੱਥੇ ਆ ਕੇ ਬਹਿ ਗਏ ਸੀਗੇ।
ਹਾਂ। ਤੇ ਇਹਦਾ ਨਾਂ ਕੀ ਸੀਗਾ ਦਾਦੇ ਦਾ?
ਸਾਡੇ ਵਾਲੇ ਦਾ ਜੈ ਕਿਸ਼ੋਰ।
ਹਾਂ। ਜੈ ਕਿਸ਼ੋਰ ਟੋਪੀ ਵਾਲਾ ਬਾਬਾ ਨਹੀਂ ਸੀ?
ਹਾਂਜੀ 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 ਹਾਂਜੀ।
ਠੀਕ ਹੈ, ਟੋਪੀ ਵਾਲੇ ਬਾਬੇ ਦੇ ਕੋਲ।
ਤੁਹਾਡੀ ਦੁਕਾਨ ਕੋਲੇ ਉਰਲੇ ਪਾਸੇ ਬਹਿੰਦੇ ਸੀਗੇ।
ਠੀਕ ਹੈ, ਟੋਪੀ ਵਾਲੇ ਬਾਬੇ ਦੇ ਗੋਲ ਗੱਪੇ।
ਹਾਂ, ਟੋਪੀ ਵਾਲੇ, ਧੋਤੀ ਵਾਲੇ।
ਟੋਪੀ ਵਾਲੇ ਕਿ ਧੋਤੀ ਵਾਲੇ?
ਧੋਤੀ ਵੀ ਬੰਨ੍ਹਦੇ ਸੀਗੇ ਤੇ ਟੋਪੀ ਲਾਉਂਦੇ ਸੀਗੇ।
ਹਾਂ, ਧੋਤੀ। ਹਾਂ, ਧੋਤੀ ਲਾਉਂਦੇ, ਠੀਕ।